Saraba dharama welfare ਸੇਵਾ ਸੁਸਾਇਟੀ ਵੱਲੋਂ ਬੀਬੀ ਜਗੀਰ ਕੌਰ ਦੇ ਖਿਲਾਫ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ। ਉੱਥੇ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਬੀਬੀ ਜਗੀਰ ਕੌਰ ਗੁਨਾਹਾਂ ਦੀ ਦੋਸ਼ੀ ਹੈ, ਉਸ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਏ। ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਸਿੱਖ ਕੌਮ ਵਿੱਚ ਕਾਫੀ ਰੋਸ ਪੈਦਾ ਹੋਇਆ ਹੈ। ਇਸ ਨੂੰ ਸਿੱਖਾਂ ਦੇ ਸਰਵਉੱਚਮ ਸੰਸਥਾ ਤੇ ਪ੍ਰਧਾਨ ਲਾਇਆ ਜਾਣਾ ਮੰਦਭਾਗੀ ਗੱਲ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਲਦੀ ਹੀ ਇਸ ਤੇ ਵਿਚਾਰ ਚਰਚਾ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ, ਹੁਸ਼ਿਆਰਪੁਰ, ਫਗਵਾੜਾ, ਕਪੂਰਥਲਾ ਤੇ ਅੰਮ੍ਰਿਤਸਰ ਦੀਆਂ ਸਿੰਘ ਸਭਾਵਾਂ, ਧਾਰਮਿਕ ਸੇਵਾ ਸੁਸਾਇਟੀਆਂ, ਉਹਨਾਂ ਵੱਲੋਂ ਇਕੱਤਰ ਹੋ ਕੇ ਸੰਗਤ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ, ਜਿਹਦਾ ਮੁੱਖ ਮਨੋਰਥ ਇਹ ਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਕੌਮ ਦੇ ਵਿੱਚ ਬਹੁਤ ਵੱਡੀਆਂ ਦੁਬਿਧਾ ਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਕਰਕੇ ਕੌਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਿਘਾਰ ਆਇਆ। ਜਿੱਥੇ ਪਿੱਛੇ ਬੇਅਦਬੀਆਂ ਦਾ ਮੁੱਦਾ ਬਹੁਤ ਭਖਿਆ ਰਿਹਾ, ਉੱਥੇ ਇੱਕ ਅਹਿਮ ਮੁੱਦਾ ਜਿਹੜਾ ਆ, ਪਿਛਲੇ 10 ਸਾਲ ਪਹਿਲਾਂ ਬੀਬੀ ਜਗੀਰ ਕੌਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣੀ ਸੀ, 4 ਸਾਲ ਉਹ ਪ੍ਰਧਾਨ ਰਹੇ ਆ, ਜਿਨ੍ਹਾਂ ਨੇ ਆਪਣੀ ਪ੍ਰਧਾਨਗੀ ਪਦ ਸੰਭਾਲਦੇ ਹੋਏ ਗੁਰੂ ਘਰ ਦਾ ਅੰਮ੍ਰਿਤ ਵੀ ਛਕਿਆ ਆ, ਲੇਕਿਨ ਜਿਹੜੀ ਮਰਯਾਦਾ ਉੱਤੇ ਪੂਰਾ ਨਹੀਂ ਖੜੇ ਹੋਏ, ਕਿਉਂਕਿ ਇੱਕ ਤਾਂ ਉਹਨਾਂ ਤੇ ਕੁੜੀ ਮਾਰ ਦਾ ਕੇਸ ਜਿਹੜਾ ਚੱਲਦਾ ਸੀ ਅਦਾਲਤ ਦੇ ਵਿੱਚ, ਉਹ 'ਚੋਂ ਸਜ਼ਾ ਹੋ ਚੁੱਕੀ ਆ, ਅਜੇ ਜ਼ਮਾਨਤ ਤੇ ਉਹ ਬਾਹਰ ਆਏ ਹੋਏ ਆ। ਦੇਖੋ, ਗੁਰਮਤਿ ਮਰਯਾਦਾ ਵਿੱਚ ਜਿਹੜਾ ਕੁੜੀ ਮਾਰ, ਨੜੀ ਮਾਰ ਦੇ ਨਾਲ ਸੰਬੰਧ ਸਿੱਖਾਂ ਨੂੰ ਰੱਖਣਾ ਵਰਜਿਤ ਕੀਤਾ ਗਿਆ, ਬਹੁਤ ਵੱਡੀ ਅਵਗਿਆ ਆ। ਦੂਜਾ, ਉਹ ਰੋਮਾਂ ਦੀ ਬੇਅਦਬੀ ਕਰਦੇ ਰਹੇ ਆ। ਜਦੋਂ ਉਹ 4 ਸਾਲ ਪ੍ਰਧਾਨ ਰਹੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹਨਾਂ ਨੇ ਗੁਰੂ ਮਹਾਰਾਜ ਦੀ ਜੋ ਮਰਯਾਦਾ ਆ, ਜਾਣ ਬੁੱਝ ਕੇ ਭੰਗ ਕੀਤੀ ਹੈ ਤੇ ਕਿਸੇ ਨੇ ਵੀ ਉਹਦੇ ਬਾਅਦ ਤਵੱਜੋ ਨਹੀਂ ਦਿੱਤੀ। ਬਹੁਤ ਕੁਝ ਸੋਸ਼ਲ ਮੀਡੀਆ ਤੇ, ਮੀਡੀਆ ਤੇ, ਅਖਬਾਰਾਂ 'ਚ ਛਪਦਾ ਰਿਹਾ, ਪਰ ਕਿਸੇ ਨੇ ਉਹਦੀ ਸੁਣਵਾਈ ਨਹੀਂ ਕੀਤੀ। ਅੱਜ ਅਸੀਂ ਇਹ ਆਸ ਲੈ ਕੇ ਆਏ ਹਾਂ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਪਿਛਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਦਾ ਜਿਹੜਾ, ਉਹਨੂੰ ਵਿਚਾਰ ਅਧੀਨ ਰੱਖ ਕੇ ਕੋਈ ਨਿਰਪੱਖ ਫੈਸਲਾ ਲੈਣਗੇ ਕੌਮ ਦੀ ਚੜ੍ਹਦੀ ਕਲਾ ਲਈ, ਇਸੇ ਤਰ੍ਹਾਂ ਬੇਨਤੀ ਕਰਨ ਵਾਸਤੇ ਕਿ ਬੀਬੀ ਜਗੀਰ ਕੌਰ ਨੂੰ ਸ੍ਰੀ ਅਕਾਲ ਸਾਹਿਬ ਤੇ ਤਲਬ ਕਰਕੇ ਉਹਨਾਂ ਤੋਂ ਇਹ ਪੁੱਛਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੌਰਾਨ 4 ਸਾਲ ਦੇ ਵਿੱਚ ਜਿਹੜੀ ਅਵਗਿਆ ਸੀਗੀ ਗੁਰੂ ਗ੍ਰੰਥ ਸਾਹਿਬ ਦੀ ਮਰਯਾਦਾ, ਉਹ ਭੰਗ ਕਿਉਂ ਕੀਤੀ ਤੇ ਤੁਸੀਂ ਰੋਮਾਂ ਦੀ ਬੇਅਦਬੀ ਕਿਉਂ ਕੀਤੀ? ਉਹਦਾ ਸਪਸ਼ਟੀਕਰਨ ਲੈ ਕੇ ਉਹਨਾਂ ਨੂੰ ਧਾਰਮਿਕ ਰਹੁ ਰੀਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹ ਸਾਡਾ ਮੰਗ ਪੱਤਰ ਸੀ ਅੱਜ ਦਾ, ਜੋ ਅਸੀਂ ਸੰਗਤਾਂ ਇਕੱਤਰ ਹੋ ਕੇ ਇੱਥੇ ਆਈਆਂ, ਦੇਣ ਆਏ ਸੀ।
ਸਿੰਘ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਸਿੰਘ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਬੀਬੀ ਜਗੀਰ ਕੌਰ ਜੀ ਵੱਲੋਂ ਕਿਹਾ ਜਾਂਦਾ ਸੀ ਕਿ ਜੋ ਵੀ ਸਾਡੀਆਂ ਗਲਤੀਆਂ ਨੂੰ ਅਸੀਂ ਪ੍ਰਵਾਨ ਕਰਦੇ ਹਾਂ, ਭਾਵੇਂ ਉਹ ਬੇਅਦਬੀ ਕਾਂਡ ਦੀ ਗੱਲ ਹੋਵੇ ਜਾਂ ਅਕਾਲੀ ਦਲ ਦੀ ਸੇਵਾਵਾਂ ਦੀ ਗੱਲ ਹੋਵੇ ਜਾਂ ਪਹਿਲੋਂ ਕੋਈ ਹੋਵੇ, ਉਹਦੇ ਪਹਿਲੋਂ ਹੀ ਮੰਗ ਰਹੇ ਆ ਕਿ ਜੋ ਸਾਡੀਆਂ ਗਲਤੀਆਂ
ਦੇਖੋ, ਉਹਨਾਂ ਨੇ ਅਕਾਲੀ ਦਲ ਦੀਆਂ ਗਲਤੀਆਂ ਦੀ ਗੱਲ ਕੀਤੀ ਆ ਵੀ ਅਸੀਂ ਗਲਤੀਆਂ ਮੰਨਦੇ ਹਾਂ, ਜਿਹੜੀ ਉਹਨੇ ਸੁਧਾਰ ਲਹਿਰ ਬਣਾਈ ਆ, ਲੇਕਿਨ ਜਿਹੜੀਆਂ ਉਹਨੇ ਆਪ ਖੁਦ ਗਲਤੀਆਂ ਕੀਤੀਆਂ ਉਹਦਾ ਨਿਰਣਾ ਕੌਣ ਕਰੂਗਾ? ਖੁਦ ਦੇਖੋ, ਸਿੱਖੀ ਦੀ ਮਰਜ਼ਾਦਾ ਪੜ੍ਹ ਕੇ ਦੇਖ ਲਓ ਵੀ ਕੁੜੀ ਮਾਰਨ, ਅੜੀ ਮਾਰਨ ਮਰਜ਼ਾਦਾ ਦੇ ਵਿੱਚ ਆਉਂਦਾ ਵੀ ਸਿੱਖ ਨੂੰ ਕਿਸ ਤਰ੍ਹਾਂ ਸੰਬੰਧ ਰੱਖਣਾ ਹੀ ਨਹੀਂ ਚਾਹੀਦਾ।
ਜਿਹੜੇ ਗੁਰੂ ਤੋਂ ਬੇਮੁਖ ਹੋਈ ਆ।
ਤੇ ਉਹ ਕੇਸ ਜਦੋਂ ਚੱਲਦਾ ਸੀ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ।
ਇਹ ਕਦੋਂ ਕੇਸ ਚੱਲਦਾ ਸੀ, ਕਦੋਂ ਇਹ ਹੋਈ?
ਦੇਖੋ, 7-8 ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸੋਸ਼ਲ ਮੀਡੀਆ ਤੇ ਸਾਰਾ ਅਖਬਾਰਾਂ 'ਚ ਆਉਂਦਾ ਰਿਹਾ। ਉਹ ਅਕਾਲ ਤਖਤ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਰਹੀ ਆ। ਐਡੀ ਵੱਡੀ ਸੰਸਥਾ ਜਿਹੜੀ ਕੁਰਬਾਨੀਆਂ ਦੇ ਇਤਿਹਾਸ ਚੋਂ ਨਿਕਲੀ ਆ, ਉਹ ਸੰਸਥਾ ਦਾ ਪ੍ਰਧਾਨ ਬਣਨਾ, ਅਸੀਂ ਤਾਂ ਕਹਿੰਦੇ ਜਿਹਨੇ ਉਹਨਾਂ ਨੂੰ ਬਣਾਇਆ ਉਹਨਾਂ ਨੂੰ ਵੀ ਤਲਬ ਕਰਨਾ ਚਾਹੀਦਾ, ਉਹਨਾਂ ਤੋਂ ਸਵਾਲ ਪੁੱਛਣੇ ਚਾਹੀਦੇ ਆ, ਤਾਂ ਜੋ ਸੰਗਤ ਦੇ ਵਿੱਚ ਜਿਹੜੀ ਦੁਬਿਧਾ ਹੈ ਉਹ ਦੂਰ ਕੀਤੀ ਜਾਵੇ, ਸੰਗਤ ਜਿਹੜੀ ਖੇਰੂ ਖੇਰੂ ਹੋਈ ਹੈ ਉਹ ਇਕੱਤਰ ਹੋ ਸਕੇ। ਆਪਾਂ ਗੁਰੂ ਦੀ ਵਿਚਾਰਧਾਰਾ ਨੂੰ ਇਕੱਠੇ ਕਰਨ ਲਈ, ਸ਼ਬਦ ਗੁਰੂ ਨਾਲ ਜੋੜਨ ਲਈ ਸਾਰੇ ਉਪਰਾਲੇ ਕਰ ਰਹੇ ਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਉੱਦਾਂ ਤਾਂ ਸਾਰਾ ਕੁਝ ਦੱਸ ਹੀ ਚੁੱਕੇ ਨੇ। ਬਸ ਅਸੀਂ ਤਾਂ ਇਹੀ ਆਸ ਰੱਖਦੇ ਹਾਂ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਕੇ ਮਰਿਆਦਾ ਨੂੰ ਕਾਇਮ ਨਹੀਂ ਰੱਖ ਸਕਦਾ, ਅਸੀਂ ਦੂਸਰਿਆਂ ਨੂੰ ਕੀ ਕਵਾਂਗੇ? ਸਾਡਾ ਤਾਂ ਮੇਨ ਮਕਸਦ ਇਹੀ ਹੈ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਸਿੰਘ ਸਾਹਿਬ ਉਹਨੂੰ ਤਲਬ ਕਰਕੇ ਜੋ ਵੀ ਬਣਦੀ ਕਾਰਵਾਈ ਉਹ 'ਤੇ ਕਰਨ, ਤਾਂ ਬਾਕੀਆਂ ਨੂੰ ਵੀ ਪਤਾ ਲੱਗੇ ਤੇ ਬਾਕੀ ਵੀ ਜਿਹੜੇ ਗੁਰਮੁਖ ਗੁਰੂ ਤੋਂ ਬੇਮੁਖ ਹੁੰਦੇ ਆ, ਉਹਨਾਂ ਨੂੰ ਉਹਦਾ ਪਤਾ ਲੱਗੇ, ਤਾਂ ਅੱਗੇ ਤੋਂ ਗੁਰੂ ਤੋਂ ਬੇਮੁਖ ਹੋਣ ਤੋਂ ਵੀ ਬਚਣਗੇ ਤੇ ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਐਡੇ ਵੱਡੇ ਨੂੰ ਵੀ ਸਜ਼ਾ ਮਿਲ ਸਕਦੀ ਤਾਂ ਅਸੀਂ ਵੀ ਕੋਈ ਦੂਰ ਨਹੀਂ ਹੈਗੇ। ਇਸ ਕਰਕੇ ਮੈਂ ਆਸ ਕਰਾਂਗਾ ਕਿ ਸਿੰਘ ਸਾਹਿਬ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਕਰਕੇ ਤਾਂ ਜਲਦੀ ਤੋਂ ਜਲਦੀ ਜੋ ਵੀ ਬਣਦਾ ਉਹ ਸੰਗਤ ਦੇ ਮੂਹਰੇ ਰੱਖਣ।
ਐਜ ਏ ਸੰਗਤ ਤੁਸੀਂ ਅਕਾਲੀ ਦਲ ਦੇ ਮੁੱਦੇ ਤੇ ਕਿਹੋ ਜਿਹੇ ਫੈਸਲੇ ਨੂੰ ਉਡੀਕ ਕਰਦੇ ਹੋ?
ਮੈਂ ਅਕਾਲੀ ਦਲ ਦੇ ਮੁੱਦੇ ਦੀ ਤੇ ਇਹੀ ਉਡੀਕ ਕਰਦਾ ਕਿ ਸਿੰਘ ਸਾਹਿਬ ਤਾਂ ਜਿੱਥੇ ਧਾਰਮਿਕ ਜਥੇਬੰਦੀ ਆ, ਸਿੰਘ ਸਾਹਿਬ ਆ ਜਿਹੜੇ, ਉਹ ਸਾਡੇ ਸਭ ਤੋਂ ਉੱਤਮ ਹੈ। ਜਿਹੜੀਆਂ ਜਥੇਬੰਦੀਆਂ ਆ ਜਾਂ ਪ੍ਰਧਾਨਗੀਆਂ, ਇਹ ਸਾਰੀਆਂ ਬਾਅਦ ਚ ਆ। ਉਹਨਾਂ ਨੂੰ ਇੱਕ ਰੱਬ ਰੂਪ ਹੋ ਕੇ ਬਿਲਕੁਲ ਨਿਸ਼ਕਾਮ ਜੋ ਬਣਦੀ ਕਾਰਵਾਈ ਉਹ ਹੀ ਕਰਨੀ ਚਾਹੀਦੀ ਆ, ਤਾਂ ਜਿਹੜੀ ਕਿ ਸਾਰੇ ਪੰਥ ਨੂੰ, ਪਰ ਸਾਰਾ ਪੰਥ ਉਹਨੂੰ ਮੰਨੇ ਵੀ। ਕੋਈ ਉੱਦਾਂ ਦੀ ਜਿਹੜਾ ਫੈਸਲਾ ਨਹੀਂ ਕਰਨਾ ਚਾਹੀਦਾ ਜਿਹੜਾ ਕੱਲ੍ਹ ਨੂੰ ਪੰਥ ਦੇ ਵਿੱਚ ਦੁਬਿਧਾ ਪੈਦਾ ਕਰੇ।
ਠੀਕ ਹੈ ਜੀ।